wishav warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਸੂਤਰਾਂ ਦੇ ਹਵਾਲੇ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਿੰਦੇ ਹਾਂ ਕਿ ਸਾਬਕਾ ਵਿਧਾਇਕ ਸਿਮਰਨਜੀਤ ਬੈਂਸ ਦੇ ਭਰਾ ਤੇ ਭਤੀਜੇ ਦੇ ਨਾਲ ਜਿਹੜੀ ਕਿ ਝੜਪ ਹੋ ਜਾਂਦੀ ਹੈ ਤੇ ਦੋਵਾਂ ਧਿਰਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ। ਜੀ ਹਾਂ, ਸਾਬਕਾ ਵਿਧਾਇਕ ਦੀ ਗੱਡੀ ਦੇ ਟਾਇਰਾਂ ਤੇ ਜਿਹੜੀ ਕਿ ਗੋਲੀ ਵੱਜਦੀ ਹੈ ਤੇ ਗੋਲੀਬਾਰੀ ਦੇ ਵਿੱਚ ਜਾਨੀ ਨੁਕਸਾਨ ਤੋਂ ਜਿਹੜਾ ਕਿ ਬਚਾਅ ਰਿਹਾ ਤੇ ਸੂਤਰਾਂ ਦੇ ਹਵਾਲੇ ਤੋਂ ਇਹ ਜਿਹੜੀ ਕਿ ਖਬਰ ਇਸ ਵੇਲੇ ਸਾਹਮਣੇ ਆ ਰਹੀ ਹੈ। ਤਾਂ ਜੀ ਵਧੇਰੇ ਜਾਣਕਾਰੀ ਦੇ ਲਈ ਦੱਸ ਦਿੰਦੇ ਹਾਂ ਕਿ ਦੋਵਾਂ ਧਿਰਾਂ ਦੇ ਵਿੱਚ ਜਿਹੜੀ ਕਿ ਪਹਿਲਾਂ ਤੋਂ ਹੀ ਕਹਾਸੁਣੀ ਚੱਲ ਰਹੀ ਸੀਗੀ, ਅਣਬਣ ਚੱਲ ਰਹੀ ਸੀ, ਜਿਸ ਦੇ ਮੱਦੇਨਜ਼ਰ ਇਹ ਜਿਹੜੀ ਕਿ ਅਪਡੇਟ ਇਸ ਵੇਲੇ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਦੱਸ ਦਿੰਦੇ ਹਾਂ ਕਿ ਉਸਦੇ ਭਰਾ ਤੇ ਭਤੀਜੇ ਦੇ ਨਾਲ ਜਿਹੜੀ ਕਿ ਝੜਪ ਹੋ ਜਾਂਦੀ ਸੀ ਤੇ ਇਹ ਜਿਹੜੀ ਕਿ ਟਾਇਰਾਂ ਦੇ ਵਿੱਚ ਗੋਲੀ ਜਿਹੜੀ ਕਿ ਜਾ ਵੱਜਦੀ ਹੈ। ਹਾਲਾਂਕਿ ਜਾਨੀ ਨੁਕਸਾਨ ਜਿਹੜਾ ਕਿ ਇਸ ਦੇ ਵਿੱਚ ਨਹੀਂ ਹੋਇਆ, ਉਸ ਤੋਂ ਜਿਹੜਾ ਕਿ ਬਚਾਅ ਰਿਹਾ, ਪਰ ਵਾਲ-ਵਾਲ ਜਿਹੜੀ ਸਾਬਕਾ ਵਿਧਾਇਕ ਦੀ ਜਾਨ ਬਚੀ ਹੈ। ਸਿਮਰਨਜੀਤ ਬੈਂਸ ਦੇ ਵੱਡੇ ਭਰਾ ਨੇ ਜਿਹੜੇ ਕਿ ਉਸ ਦੇ ਉੱਤੇ ਗੋਲੀਆਂ ਜਿਹੜੀ ਕਿ ਚਲਾ ਦਿੱਤੀਆਂ ਨੇ। ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਇਸ ਵੇਲੇ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਇਹ ਵੀ ਦੱਸਣਯੋਗ ਹੈ ਕਿ ਪਹਿਲਾਂ ਤੋਂ ਹੀ ਇਹਨਾਂ ਦੇ ਵਿੱਚ ਜਿਹੜੀ ਕਿ ਝੜਪ ਚੱਲ ਰਹੀ ਸੀ, ਇਹ ਕਾਫੀ ਕਹਾਸੁਣੀ ਜਿਹੜੀ ਕਿ ਹੋਈ ਸੀ ਤੇ ਉਸ ਤੋਂ ਬਾਅਦ ਹੁਣ ਇਹ ਵੱਡੀ ਅਪਡੇਟ ਸਾਹਮਣੇ ਆਂਦੀ ਹੈ ਸੂਤਰਾਂ ਦੇ ਹਵਾਲੇ ਤੋਂ। ਹਾਲਾਂਕਿ ਦੋਵਾਂ ਧਿਰਾਂ ਦੇ ਵੱਲੋਂ ਇਸ ਦੀ ਕੋਈ ਅਧਿਕਾਰਤ ਤੌਰ ਤੇ ਪੁਸ਼ਟੀ ਨਹੀਂ ਕੀਤੀ ਗਈ ਹੈ, ਪਰ ਇਹ ਵੀ ਸਾਹਮਣੇ ਆ ਰਿਹਾ ਕਿ ਕਿਸੇ ਦੇ ਵੱਲੋਂ ਵੀ ਥਾਣੇ ਦੇ ਵਿੱਚ ਕੰਪਲੇਂਟ ਜਿਹੜੀ ਨਹੀਂ ਕਰਾਈ ਗਈ ਹੈ। ਰਾਜੀਨਾਮਾ ਵੀ ਜਿਹੜਾ ਕਿ ਪਰਿਵਾਰਕ ਮੈਂਬਰਾਂ ਦੇ ਵੱਲੋਂ ਕਰਵਾ ਦਿੱਤਾ ਗਿਆ, ਪਰ ਅਧਿਕਾਰਤ ਤੌਰ ਤੇ ਇਸ ਦੀ ਪੁਸ਼ਟੀ ਜਿਹੜੀ ਕਿ ਅਜੇ ਨਹੀਂ ਕੀਤੀ ਗਈ।